ਬਠਿੰਡਾ ਦੇ ਪੁੱਚੋ ਰੋਡ ਤੋਂ 1 ਮਾਰਚ ਨੂੰ ਇੱਕ 25 ਸਾਲ ਦੇ ਨੌਜਵਾਨ ਨੂੰ ਕਰਨਾਪ ਕਰ ਲਿਆ ਗਿਆ ਸੀ ਤਿੰਨ ਅਗਿਆਤ ਵਿਅਕਤੀਆਂ ਵੱਲੋਂ ਅੱਜ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਿਨ੍ਹਾਂ ਦੇ ਵਿੱਚੋਂ ਇੱਕ ਮਹਿਲਾ ਤੇ ਦੋ ਲੜਕੇ ਐ ਜਿਨ੍ਹਾਂ ਦਾ ਨਾਮ ਹੈ ਮਨਿੰਦਰ ਸਿੰਘ ਉਰਫ ਗੋਰਾ ਲਾਪ੍ਰੀਤ ਸਿੰਘ ਉਰਫ ਪ੍ਰੀਤ ਤੇ ਇੱਕ ਜਿਹੜੀ ਮਹਿਲਾ ਉਹਦਾ ਨਾਮ ਹੈ ਕਿਰਨਾ ਇਹਨਾਂ ਨੇ 1 ਮਾਰਚ ਨੂੰ ਉੱਚ ਰੋਡ ਤੋਂ ਇੱਕ Swift ਕਾਰ ਵੀ ਨਾਲ ਕੋਲ ਮਿਲੀ ਹੈ Swift ਕਾਰ ਜਿਹਦੇ ਵਿੱਚ ਕੀ ਕਿਡਨੈਪ ਕੀਤਾ ਸੀ 10 ਲੱਖ ਰੁਪਿਆ ਜਿਹੜਾ ਕਿ ਫਰौती ਮੰਗੀ ਸੀ ਉਹ ਨੌਜਵਾਨ ਦੇ ਜਿਹੜਾ ਕਿਡਨੈਪ ਹੋਇਆ ਸੀ ਉਹਦੇ ਘਰਦਿਆਂ ਨੇ ਦੇ ਦਿੱਤੀ ਸੀ ਤੇ ਇੱਕ ਮੋਬਾਈਲ ਫੋਨ ਤੇ ਇੱਕ ਨਕਲੀ ਪਿਸਤੌਲ ਵਰਗਾ ਦਿਖਣ ਵਾਲਾ ਇੱਕ ਲਾਈਟਰ ਇਹਨਾਂ ਕੋਲ ਬਰਾਮਦ ਕੀਤਾ ਅੱਜ ਕਾਨਫਰੰਸ ਕੀਤੀ ਗਈ ਹੈ ਜ਼ਿਲ੍ਹਾ ਦੇ ਬਠਿੰਡਾ ਦੇ SSP ਦੀਪਕ ਪਾਰਕ ਜੀ ਵੱਲੋਂ ਉਹਨਾਂ ਨੇ तमाम ਡਿਟੇਲ ਇਹ ਦਿੱਤੀ ਹੈ ਤੇ ਦੋਸ਼ਾਂ ਨੂੰ ਪੇਸ਼ ਕੀਤਾ ਗਿਆ ਅੱਗੇ ਦੀ ਕਾਰਵਾਈ ਹੁਣ ਕੀਤੀ ਜਾਊਗੀ। ਕਿਡਨਾਪ ਹੋਇਆ ਜਿਹੜਾ ਸਾਹਿਲ ਕੁਮਾਰ ਨੌਜਵਾਨ ਸੀ ਉਹਨੇ ਖੁਦ ਦੱਸਿਆ ਕਿ ਉਹ ਪੁੱਚੋ ਰੋਡ ਤੋਂ ਮੈਨੂੰ ਕਾਰ ਦੇ ਵਿੱਚ ਇੱਕ ਚਾਕੂ ਦਿਖਾ ਕੇ ਬਿਠਾਤਾ ਕਿ ਤੇਰੇ ਚਾਕੂ ਮਾਰ ਦਾਂਗੇ ਨਹੀਂ ਤੇ ਕਾਰ ਦੇ ਵਿੱਚ ਬਹਿ ਜਾ। ਉਸ ਤੋਂ ਬਾਅਦ ਉਹਦੇ ਹੱਥ ਬੰਨ੍ਹ ਦਿੱਤੇ ਗਏ। ਫਿਰ ਉਸਦੇ ਘਰਦਿਆਂ ਤੋਂ 40 ਲੱਖ ਦੀ ਫਰौती ਮੰਗੀ ਗਈ। ਜਿਸ ਦੇ ਵਿੱਚੋਂ 10 ਲੱਖ ਕੈਸ਼ ਪਰਿਵਾਰ ਵਾਲਿਆਂ ਨੇ ਇਹਨਾਂ ਜਿਹੜੇ આરોપીਆ ਇਹਨਾਂ ਨੂੰ ਦੇ ਦਿੱਤਾ ਸੀ। ਫਿਰ ਮੁਕੱਦਮਾ ਦਾਜ ਕਰਕੇ ਇਹਦੀ ਪਾਲ ਕੀਤੀ ਜਦੋਂ ਤਾਂ ਟਰੇਸ ਕਰਨ ਤੋਂ ਬਾਅਦ ਅਜੇ ਕਾਬੂ ਆਇਆ ਤਾਂ ਕਾਨਫਰੰਸ ਦੇ ਵਿੱਚ ਐਸਐਸਪੀ ਸਾਹਿਬ ਨੇ तमाम ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਇਹਨਾਂ ਨੂੰ ਟਰੇਸ ਕੀਤਾ ਤੇ ਕਿਸ ਤਰ੍ਹਾਂ ਜਾਲ ਵਿਛਾਇਆ ਇਹਨਾਂ ਦੇ ਇਹਨਾਂ ਨੂੰ ਫੜਨ ਦੇ ਲਈ ਤਾਂ ਤੁਹਾਨੂੰ ਸੁਣਾਉਣਾ ਕਿ ਐਸਐਸਪੀ ਸਾਹਿਬ ਨੇ ਕੀ ਦੱਸਿਆ ਕੀ ਡਿਟੇਲ ਹੈ ਇਸ ਕੇਸ ਦੀ ਸਤਿ ਸ਼੍ਰੀ ਅਕਾਲ ਜੀ 1 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ 25 26 ਸਾਲ ਦਾ ਨੌਜਵਾਨ ਜਿਹੜਾ ਹੈਗਾ ਉਹ ਘਰੋਂ ਚਲਾ ਗਿਆ ਤੇ 3-4 ਘੰਟੇ ਬਾਅਦ ਲੋਟ ਕੇ ਨਹੀਂ ਆਇਆ ਉਹਦੇ ਕਰਦਿਆਂ ਨੂੰ ਇਹ ਸ਼ੱਕ ਸੀਗਾ ਕਿ ਇਹਨੂੰ ਕਿਡਨਾਪ ਕਰ ਲਿਆ ਗਿਆ ਜਦੋਂ ਸਾਡੇ ਕੋਲੇ ਇਹਦੇ ਕਰਦੇ ਆਏ ਉਸ ਤੋਂ ਇਮੀਡੀਏਟਲੀ ਬਾਅਦ ਸਾਡੇ ਸੀਨੀਅਰ ਆਫੀਸਰ ਸਾਡੇ ਐਸਪੀਡੀ ਸਾਹਿਬ ਐਸਪੀ ਸਿਟੀ ਡੀਐਸਪੀਡੀ ਡੀਐਸਪੀ ਸਿਟੀ 2 CIA 1 CIA 2 ਅੜਾ ਸਿਵਲ ਲਾਈਨ ਇਹਨਾਂ ਦੀ ਸਾਰੀ ਟੀਮਾਂ ਸੀ ਐਕਟੀਵੇਟ ਕਰਤੀ ਪਰਿਵਾਰ ਦੇ ਨਾਲ ਸਾਡੇ ਅਫਸਰ ਤੇ ਟੀਮਾਂ 24 ਘੰਟੇ ਨਾਲ ਜੁੜੇ ਰਹੇ ਉਸ ਤੋਂ ਬਾਅਦ ਅਸੀਂ ਇੱਕ ਕੰਟਰੋਲਡ ਆਪਰੇਸ਼ਨ ਚਲਾਇਆ ਜਿਸ ਦੇ ਵਿੱਚ ਪਹਿਲਾਂ ਇਸ ਮੁੰਡੇ ਨੂੰ ਰਿਕਵਰ ਕੀਤਾ ਉਸ ਤੋਂ ਬਾਅਦ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 10 ਲੱਖ ਕੈਸ਼ ਇੱਕ ਸਵਿਫਟ ਗੱਡੀ ਇੱਕ ਮੋਬਾਈਲ ਫੋਨ ਅਤੇ ਇੱਕ ਇਹ ਜਿਹੜਾ ਹਥਿਆਰ ਨੂਮਾ ਲਾਈਟਰ ਹੈਗਾ ਪਿਸਤੌਲ ਨੂਮਾ ਇਹ ਰਿਕਵਰ ਕੀਤਾ ਤੇ ਇਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਕਹਾਣੀ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਕਿ ਜਿਹੜਾ ਨੌਜਵਾਨ ਹੈਗਾ ਇਹ ਫਾਈਨੈਂਸ ਦਾ ਕੰਮ ਕਰਦਾ ਹੈ ਪੈਸੇ ਦੇ ਲੈਣ-ਦੇਣ ਦਾ ਕੰਮ ਕਰਦਾ ਹੈ ਇੱਕ ਜਿਹੜੀ ਲੇਡੀ ਅਕਿਊਜ਼ਡ ਹੈਗੀ ਹੈ ਉਹਦੇ ਨਾਲ ਜਿਹਦਾ ਨਾਮ ਹੈ ਕਿਰਨਾ ਤੇ ਕਿਰਨਾ ਦੇ ਨਾਲ ਇਹਦਾ ਪੈਸੇ ਦਾ ਲੈਣ-ਦੇਣ ਸੀਗਾ ਕਿੰਨਾਂ ਨੇ ਕੁਝ ਪੈਸੇ ਲਏ ਹੋਏ ਸੀਗੇ ਤੇ پیسے ਵਾਪਸ ਕਰਨ ਦੇ ਬਹਾਨੇ ਕਿਰਣਾ ਨੇ ਇਹਨੂੰ ਆਪਣੇ ਗੁਜਾਰ ਸਿੰਘ ਨਗਰ ਦੇ ਵਿੱਚ ਕਿਰਣਾ ਦਿੱਤੇ ਰਹਿੰਦੀ ਹੈ ਉੱਥੇ ਉਹਨੇ ਉਹਨੂੰ ਆਪਣੇ ਘਰੇ ਬੁਲਾਇਆ ਇਸ ਮੁੰਡੇ ਨੂੰ ਜਿੱਥੇ ਉਹਨੇ ਪਹਿਲਾਂ ਹੀ ਪਲਾਨਿੰਗ ਦੇ ਤਹਿਤ ਆਪਣੇ ਦੋ ਸਾਥੀ ਨੂੰ ਰੱਖਿਆ ਹੋਇਆ ਸੀਗਾ ਤੇ ਧਾਰ-ਧਾਰ ਹਥਿਆਰ ਦੀ ਨੋਕ ਤੇ ਅਤੇ ਜਿਹੜਾ ਇਹ ਪਿਸਤੌਲ ਨੂਮਾ ਦੇਖਣ ਵਾਲੀ ਚੀਜ਼ ਹੈਗੀ ਹੈ ਇਹਦੀ ਵਰਤੋਂ ਕਰਕੇ ਉਹਨਾਂ ਨੇ ਉਹਨੂੰ ਡਰਾਵਾ ਦੇ ਕੇ ਉਸ ਮੁੰਡੇ ਨੂੰ ਤੇ ਉਹਨੂੰ ਆਪਣੇ ਨਾਲ ਬਾਹ ਕੇ ਜ਼ਿਲ੍ਹੇ ਤੋਂ ਬਾਹਰ ਲੈ ਗਈ ਉੱਥੇ ਜਾ ਕੇ ਫਿਰ ਉਹਨਾਂ ਨੇ ਪਰਿਵਾਰ ਨੂੰ ਸੰਪਰਕ ਕੀਤਾ ਤੇ ਪੈਸੇ ਦੀ ਮੰਗ ਕੀਤੀ ਜਦੋਂ ਉਹ ਇਨਫੋਰਮੇਸ਼ਨ ਸਾਡੇ ਕੋਲ ਆ ਗਈ ਤਾਂ ਅਸੀਂ ਫਿਰ ਆਪਣਾ ਆਪਰੇਸ਼ਨ ਸ਼ੁਰੂ ਕਰ ਲਿਆ ਅਸੀਂ ਆਪਣੇ ਇਨਫੋਰਮੇਸ਼ਨ ਸੋਰਸਸ ਲਗਾਏ ਇੰਟੈਲੀਜੈਂਸ ਸੋਰਸਸ ਟੈਕਨੀਕਲ ਸੋਰਸਸ ਤੇ ਬਾਕੀ ਸਾਰੀ ਇੰਟੈਲੀਜੈਂਸ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰਨੇ ਸ਼ੁਰੂ ਕਰਤੇ ਆਪਰੇਸ਼ਨ ਦੇ ਵਿੱਚ ਸਾਡੀ ਪ੍ਰਾਥਮਿਕਤਾ ਇਹ ਸੀਗੀ ਕਿ ਜਿਹੜਾ ਆਪਣਾ ਇਹ ਮੁੰਡਾ ਹੈ ਇਹ ਸਹੀ ਸਲਾਮਤ ਤੇ ਬਿਲਕੁਲ ਠੀਕ ਠਾਕ ਪਰਿਵਾਰ ਦੇ ਕੋਲ ਪਹੁੰਚ ਜਾਏ ਉਸ ਤੋਂ ਬਾਅਦ ਬਾਕੀ ਜੋ ਵੀ ਕੰਮ ਹੋ ਕੀਤਾ ਜਾਏਗਾ ਤੇ ਉਸ ਦੇ ਵਿੱਚ ਸਾਡੀ ਟੀਮਾਂ ਸਫਲ ਰਹੀਆਂ ਇਹਨਾਂ ਦੀ ਮਿਹਨਤ ਰੰਗ ਲਾਈ ਤੇ ਪਹਿਲਾਂ ਅਸੀਂ ਮੁੰਡੇ ਨੂੰ ਬਿਲਕੁਲ ਸਹੀ ਸਲਾਮਤ ਰਿਕਵਰ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਉਸ ਤੋਂ ਬਾਅਦ ਫਿਰ ਇਹਨਾਂ ਦੋਸ਼ੀਆਂ ਦੀ ਤਰਫ ਕਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿੰਨੇ ਜਿਹੜੀ ਗੱਲ ਕਰਦੇ ਸੀ? 3 ਜਣੇ ਗ੍ਰਿਫਤਾਰ ਕੀਤੇ ਆ ਜੀ ਇੱਕ ਤਾਂ ਕਿਰਨਾ ਹੈਗੀ ਆ ਜਿਹੜੀ ਬਠਿੰਡਾ ਜ਼ਿਲ੍ਹੇ ਦੀ ਆਪਣੇ ਸ਼ਹਿਰ ਦੀ ਰਹਿਣ ਵਾਲੀ ਹੈਗੀ ਆ। 2 ਜਣੇ ਹੈਗੇ ਮਨਿੰਦਰ ਸਿੰਘ ਅਤੇ ਲਵਪ੍ਰੀਤ ਸਿੰਘ ਜੋ ਕਿ ਮੁਕਸਾ ਸਾਹਿਬ ਜ਼ਿਲ੍ਹੇ ਦੇ ਰਹਿਣ ਵਾਲੇ। ਸਰ ਫਟਾ ਗਿਆ। ਪਤਾ ਗਿਆ। ਸੋਤੀ ਦੇ ਪਹੀਚੇ ਜਿਹੜਾ ਇਹ ਪਲਾਨਡ ਆਪਰੇਸ਼ਨ ਦਾ ਹਿੱਸਾ ਸੀਗਾ ਸਰ ਤੇ ਰਿਕਵਰੀ ਹੋਊਗੀ। ਸਰ ਕਿਹੜਾ ਤਾਂ ਸਕਿਪ ਕਰਕੇ ਅਸੀਂ ਇਹ ਨਾ ਕਰੋ ਜਦੋਂ ਉੱਥੇ ਰੇਡ ਕੀਤੀ ਹੈ, ਰੋਟ ਗਏ ਨੇ, ਪੇਮੈਂਟ ਹੋਈ ਹੈ। ਕਿਹੜਾ ਤਾਂ ਪੁਲਿਸ ਪਾਰਟੀ ਦਾ ਸਕਿਪ ਕਰਕੇ ਅਸੀਂ। ਕਿ ਜਿਹੜਾ ਇਹ ਮੁੰਡਾ ਹੈਗਾ ਇਹਦੀ ਸੇਫਟੀ ਵਾਸਰ ਫਰਸਟ ਪ੍ਰਾਇਰੀਟੀ ਐਸ ਆਈ ਆਲਰੈਡੀ ਟੋਲਡ ਬਾਕੀ ਕਿਉਂ ਦਸੀਬੇ ਦਫਤਰ ਕਰ ਲੈਣ ਰਿਕਵਰੀ ਆ ਸੇ ਸਾਰੀ ਰੱਖਿਆ ਕਿੱਥੇ ਗਿਆ ਸੀ ਜ਼ਿਲ੍ਹੇ ਤੋਂ ਬਾਹਰ ਰੱਖਿਆ ਚਲੇ ਤੋਂ ਬਾਹਰ ਹੋਰ ਵੀ ਸਰ ਕੋ ਮਾਮਲੇ ਕਰਦਾ ਬਿਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ ਇਤਨ ਲੋਕੀ ਐ ਇੰਨਾ ਜ਼ਿਆਦਾ ਇਹ ਤਿੰਨ ਹੈਗੇ ਇਹ ਕਿੰਨਾ ਦਾ ਹੋਰ ਗਸਤੀਸ਼ਦਰਾਂ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈਏ ਕਿੰਨਾ ਦਾ ਹੋਰ ਹੈਗਾ ਪਾਰਟਨਰ ਐਸੋਸੀਏਟ ਹੋਤਾ ਉਹਨੂੰ ਵੈਸੇ ਜਲਦੀ ਕਰਦਾ ਸਰ ਕਿਡਨੈਪਰ ਹੈਗੇ ਜਿਹੜੇ ਕੰਮ ਕੀ ਕਰਦੇ ਸੀ ਇਹ ਇਹ ਦੋ ਤਾਂ ਖੇਤੀਬਾੜੀ ਕਰਦੇ ਐ ਜਿਆਦਾ ਏਜੰ ਤੇ ਇਹ ਲੇਡੀ ਜਿਹੜੀ ਹੈਗੀ ਇਹ ਕਰੋ ਹੀ ਆਪਰੇਟ ਕਰਦੀ ਹੈ ਤੇ ਇਹਦਾ ਜਿਹੜਾ ਹੈਗਾ ਤਫਸੀਲ ਤੌਰ ਤੇ ਸਾਹਮਣੇ ਹੈਗਾ ਐਕਚੁਅਲੀ ਦਾ ਕੰਮ ਕੀ ਹੈ ਸੁਰੱਖਿਣ ਕੰਮ ਕੀ ਹੈ ਸਨ ਸਰ ਰਿਲੇਸ਼ਨ ਕੀ ਨਿਆਸ ਵਿੱਚ ਨਾ ਰਿਲੇਸ਼ਨ ਵਗੈਰੇ ਤਫਸੀਲ ਦੇ ਦੌਰਾਨ ਸਾਹਮਣੇ ਆਣਗੇ ਪ੍ਰਾਈਮਰ ਸੈਕਟਾਈ ਜਿਹੜੀ ਗੈ ਸਾਹਮਣੇ ਆਈ ਹੈ ਕਿ ਇਹ ਇੱਕ ਬੰਦਾ ਇਹਨਾਂ ਦੇ ਲਿਵ ਇਨ ਪਾਰਟਨਰ ਹੈਗਾ ਇਸ ਲਈ ਠੀਕ ਹੈ ਸੰਪਰਕ ਤੋਂ ਜਿਸ ਤਰ੍ਹਾਂ ਜਿਹੜਾ ਹੈਗਾ ਡਿਸਕਮ ਅਬਸੋਰਨਲ ਆ ਦੀ ਰਿਡ ਆ ਦੀ ਹੈ ਉਹ ਤਾਂ ਇਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਕਿ ਆਪਸੀ ਕਿੰਨੇ ਸਾਲਾਂ ਤੋਂ ਸੰਪਰਕਿਤ ਹੈਗੀ ਕੀ ਹੈਗਾ ਬਟ ਜਿਹੜਾ ਲੇਡੀ ਤੇ ਇਹ ਜਿਹੜਾ ਜਿਹਨੂੰ ਲੈ ਗਏ ਸੀਗੇ ਮ ਲੈਂਡਨ ਸੀਗਾ ਤੇ ਲੇਡੀ ਨੂੰ ਆਈਡੀਆ ਸੀਗਾ ਇਸ ਮੁੰਡੇ 'ਤੇ ਬੈਟਮ ਸਾਰੇ ਲਾਇਸੈਂਸ ਹੈ ਇਹ ਤਾਂ ਕੋਈ ਹਥਿਆਰ ਨੁਮਾ ਖਿਡੌਣਾ ਹੀ ਹੋਏਗਾ ਜੀ ਲਾਈਟਰ ਟਾਈਟ ਹੀ ਹੈਗਾ ਇਹ ਤੇ ਉਹਨਾਂ ਕੋਲ ਸਾਡੇ ਇਨਫੋਰਮੇਸ਼ਨ ਮੁਤਾਬਿਕ ਉਹਨਾਂ ਕੋਲ ਕੁਝ ਦਾਰਦਰ ਹਥਿਆਰ ਵੀ ਹੈਗੇ ਜਿਹੜੇ ਕਿ ਅਸੀਂ ਹੁਣ ਇਨਵੈਸਟੀਗੇਸ਼ਨ ਦੌਰਾਨ ਬਰਾਮਦ ਸਰ કુલ ਕਿੰਨੀ ਫਰੋਤੀ ਬੰਦੀ ਸੀ ਤੇ ਕਿੰਨੀ ਫਰੋਤੀ ਦਾ ਅਪਗ੍ਰੇਡ ਹੋਇਆ ਦੇਖੋ ਜੀ ਉਹ ਅਮਾਉਂਟ ਵਗੈਰਾ ਚੇਂਜ ਹੁੰਦਾ ਰਿਹਾ ਆਪਰੇਸ਼ਨ ਸਾਡਾ ਚੱਲ ਰਿਹਾ ਹੈ ਬਟ دی ਇੰਪੋਰਟੈਂਟ ਪਾਰਟ ਇਜ਼ ਕਿ ਜਿਹੜਾ ੰੰਦਾ ਸੀਗਾ ਉਹਨੂੰ ਸੀਸੀਫ ਤੋਂ ਰਿਕਵਰ ਕਰਕੇ ਜੋ ਵੀ ਅਮਾਉਂਟ ਸੀਗਾ ਇਹਨਾਂ ਤੋਂ ਅਕਿ ਤਾਂ ਕੋਈ ਰਿਕਰ ਨਾ ਕਿਤੇ ਕਿਸ ਕਿਸੇ ਸੀ ਕਿ ਫੋਰ ਉਹ ਤ ਤੁਸੀਂ ਦੌਰਾਨ ਸਾਹਮਣੇ ਆਇਆ ਕਿ ਮੋਟਰ ਸੋਪਰੈਂਡਰ ਕਿਸੀ ਦਾ ਕਿਦਾਂ ਇਹਨਾਂ ਨੇ ਕਾਂਸਪੀਰੇਸੀ ਰਚੀ ਉਹ ਸਾਰਾ ਸਾਹਮਣੇ ਆਏਗਾ ਤੇ ਹੁਣ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਵੀ ਆਰ ਵੈਰੀ ਸੀਰੀਅਸ ਅਗੇਂਸਟ ਐਨੀ ਸਟਾਈਪ ਆਫ 프ੈਂਕ ਜਿਹੜਾ ਵੀ ਕੋਈ ਕ੍ਰਾਈਮ ਕਰਦਾ ਉਹਦੀ ਅਸੀਂ ਤਰ ਪਕਰ ਕਰਾਂਗੇ ਗ੍ਰਿਫਤਾਰ ਕਰਾ ਕੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ ਜਿਹੜੀ ਸੀਵੀਅਰ ਤੋਂ ਸੀਵੀਅਰ ਤਾਰਾ ਵੀ ਲਾਵਾਂਗੇ ਇਸ ਲਈ ਇਹ ਵਾਰਨਿੰਗ ਹੈਗੀ ਸਾਰਿਆਂ ਨੂੰ ਕਿ ਕਿਸ ਤਰੀਕੇ ਦੀ ਕੋਈ ਵੀ ਹਰਕਤ ਨਾ ਕੀਤੀ ਜਾਵੇ ਚਲੋ ਇਕਲੀ ਫੇਲੇ ਲਟਾਮਾ ਵੀ ਪ੍ਰਦਾਨ ਹੋ ਗਈ ਉਹਦੇ ਪੈਸੇ ਕੱਢੀ ਕਰੀ ਨਾ ਮੈਨੂੰ ਸਮਝ ਆ ਗਿਆ ਇੱਕ ਮਿੰਟ ਸਿੱਧੇ ਹੋ ਜਾਣਦੇ ਯਾਰ ਥੋੜਾ ਪਰਚਾ ਹੋ ਗਿਆ ਬਸ ਐ ਹਾਂ ਫੜ ਗਿਆ ਮੈਨੂੰ ਯਾਰ ਗਿਆ ਪੈਸੇ ਕੱਢੀ ਹਾਂ ਥੋੜਾ ਜਿਹਾ ਦਬਾ ਕੇ ਕੁਝ ਆਇਆ ਬਸ ਠੀਕ ਹੈ ਕਿਤੇ ਨਹੀਂ ਦੋ ਕੁ ਬਸ ਕੋਈ ਨਹੀਂ ਆਪ ਤੇ ਥੋੜਾ ਜਿਹਾ ਪਿੱਛੇ ਕਰ ਲਓ ਯਾਰ ਚਲ ਠੀਕ ਹੈ ਸਾਡੇ ਫੇਸਬੁਕ ਪੇਜ ਅਤੇ YouTube ਚੈਨਲ ਪੰਜ ਪਾਣੀ ਟੀਵੀ ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਿਆ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ